ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇ ਤੇ ਹੋਇਆ ਭਿਆਨਕ ਸੜਕ ਹਾਦਸਾ, ਇੱਕ ਲੜਕੀ ਸਮੇਤ ਚਾਰ ਦੀ ਹੋਈ ਮੌਕੇ ਤੇ ਹੀ ਮੌਤ, ਲਾਸ਼ਾਂ ਨੂੰ ਪਹੁੰਚਾਇਆ ਬਠਿੰਡਾ ਦੇ ਸਿਵਲ ਹਸਪਤਾਲ ਮੁਰਦਾ ਘਰ ਦੇ ਅੰਦਰ। ਦੱਸ ਦਈਏ ਕਿ ਅੱਜ ਬਾਅਦ ਦੁਪਹਿਰ ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇ ਤੇ ਪੈਂਦੇ ਲਹਿਰਾ ਬੇਗਾ ਟੋਲ ਪਲਾਜ਼ਾ ਦੇ ਨੇੜੇ ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਇੱਕ ਕਾਰ, ਜੋ ਸਵਿਫਟ ਕਾਰ ਸੀ, ਉਸਦਾ ਜਾਂਦੀ ਦਾ ਟਾਇਰ ਫਟ ਗਿਆ ਤੇ ਅਤੇ ਕਾਰ ਹੈ ਜਿਹੜੀ ਉਹ ਡਿਵਾਈਡਰ ਤੋਂ ਲੰਘ ਕੇ ਦੂਸਰੀ ਸਾਈਡ ਜਾ ਕੇ ਉੱਧਰੋਂ ਅੱਗੋਂ ਆ ਰਹੇ ਟਰੱਕ ਦੇ ਨਾਲ ਜਾ ਟਕਰਾਈ, ਜਿਸ ਦੇ ਨਾਲ ਕਾਰ ਦਾ ਇਹ ਜਿਹੜਾ ਕਾਰ ਤੇ ਟਰੱਕ ਦੇ ਵਿੱਚ ਇੰਨਾ ਭਿਆਨਕ ਜ਼ਬਰਦਸਤ ਜਿਹੜਾ ਹਾਦਸਾ ਸੀਗਾ, ਜਿਹੜਾ ਇਹ ਆਪਸ ਵਿੱਚ ਇਹਨਾਂ ਦੀ ਆਪਸ ਵਿੱਚ ਟੱਕਰ ਹੋਈ ਹੈ, ਉਸ ਦੇ ਵਿੱਚ ਇੱਕ ਲੜਕੀ ਅਤੇ ਤਿੰਨ ਲੜਕਿਆਂ ਦੀ ਮੌਕੇ ਤੇ ਹੀ ਮੌਤ ਹੋ ਗਈ, ਜਿਨ੍ਹਾਂ ਨੂੰ ਵੱਖ-ਵੱਖ ਐਂਬੂਲੈਂਸ ਦੇ ਰਾਹੀਂ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਮੁਰਦਾ ਘਰ ਦੇ ਅੰਦਰ ਪਹੁੰਚਾਇਆ ਗਿਆ। ਅਸੀਂ ਦਿਖਾ ਰਹੇ ਹਾਂ ਬਠਿੰਡਾ ਦੇ ਸਿਵਲ ਹਸਪਤਾਲ ਦੀਆਂ ਸਾਰੀਆਂ ਤਸਵੀਰਾਂ ਤੇ ਨਾਲ ਨਾਲ ਮੌਕੇ ਦੀਆਂ ਤਸਵੀਰਾਂ, ਜਿੱਥੇ ਅੱਜ ਇੱਕ ਭਿਆਨਕ ਸੜਕ ਹਾਦਸਾ ਹੋਇਆ, ਦਰਦਨਾਕ ਸੜਕ ਹਾਦਸਾ ਹੋਇਆ, ਜਿੱਥੇ ਇੱਕ ਔਰਤ ਦੇ ਸਮੇਤ ਚਾਰ ਦੀ ਜਿਹੜੀ ਅੱਜ ਮੌਤ ਹੋ ਚੁੱਕੀ ਹੈ। ਇਸ ਨੂੰ ਦਿਖਾ ਰਹੇ ਹਾਂ ਸਾਰੀਆਂ ਤਸਵੀਰਾਂ ਦੇ ਵਿੱਚ, ਜਿੱਥੇ ਇਹ ਇੱਕ ਕਾਰ ਅਤੇ ਟਰੱਕ ਦੀ ਟੱਕਰ ਹੋਈ ਹੈ ਜੀਦਾ ਟੋਲ ਪਲਾਜ਼ਾ ਦੇ ਨੇੜੇ, ਅਤੇ ਉਸ ਦੇ ਵਿੱਚ ਕਾਰ ਸਵਾਰ ਚਾਰੇ ਜਿਹੜੇ ਵਿਅਕਤੀ ਸੀ, ਇੱਕ ਔਰਤ ਅਤੇ ਆਪਣਾ ਤਿੰਨ ਹੋਰ ਇਸ ਦੇ ਨਾਲ ਆਪਣਾ ਲੜਕੇ ਸਨ ਜਾਂ ਕੋਈ ਮਰਦ ਸਨ, ਹਜੇ ਤੱਕ ਇਸ ਦੀ ਪੂਰੀ ਜਾਣਕਾਰੀ ਨਹੀਂ ਮਿਲੀ, ਅਤੇ ਉਹਨਾਂ ਦੀ ਜਿਹੜੀ ਮੌਕੇ ਤੇ ਮੌਤ ਹੋ ਚੁੱਕੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਕੀ ਕਹਿੰਦੇ ਨੇ ਮੌਕੇ ਦੇ ਕੁਝ ਲੋਕ ਅਤੇ ਬਠਿੰਡਾ ਸਿਵਲ ਹਸਪਤਾਲ ਦੇ ਈਐਮਓ ਡਾਕਟਰ ਹਰਸ਼ਿਤ।
ਐਂਬੂਲੈਂਸ ਤੇ ਈਐਮਟੀ ਆ ਜੀ ਭੁੱਚੋ ਮੰਡੀ। ਸਾਨੂੰ ਕੋਲ ਪਈ ਸੀ ਇੱਕ ਰੋਡ ਐਕਸੀਡੈਂਟ ਦੀ ਟੋਲ ਪਲਾਜ਼ਾ ਦੇ ਕੋਲ। ਅਸੀਂ ਉੱਥੇ ਗਏ ਆ, ਉਦੋਂ ਤੀਕਰ ਚਾਰ ਬੰਦਿਆਂ ਨੂੰ ਲੈ ਕੇ ਜਾ ਚੁੱਕੇ ਹਾਂ ਦੂਜੀ ਐਂਬੂਲੈਂਸਾਂ। ਸਾਨੂੰ ਇੱਕ ਪੇਸ਼ੈਂਟ ਮਿਲਿਆ ਜੋ ਕਿ ਇੱਥੇ ਉਹ ਸਿਵਲ ਹਸਪਤਾਲ ਡੈੱਡ ਨਿਕਲਿਆ।
ਹੋਇਆ ਕੀ ਸੀ?
ਹੋਇਆ ਨਾ, ਜਿਵੇਂ ਲੋਕਾਂ ਨੇ ਦੱਸਿਆ, ਅਸੀਂ ਤਾਂ ਲੇਟ ਪਹੁੰਚੇ ਸੀ, ਕਿ ਦੂਜੇ ਪਾਸੋਂ ਇਹਨਾਂ ਦੀ ਗੱਡੀ ਡਿਵਾਈਡਰ ਪਾਰ ਕਰਕੇ ਆ ਕੇ ਟਰੱਕ 'ਚ ਵੱਜੀ ਹੈ ਜੀ।
ਕਾਰਨ ਕੀ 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 ਹੋਇਆ, ਕੀ ਮੈਂ ਹਾਦਸਾ ਹੈ ਦੱਸਿਆ ਕਿਸੇ?
ਨਹੀਂ, ਆਹੀ ਦੱਸਿਆ ਕਿ ਦੂਜੇ ਪਾਸੇ ਸੀਗੀ ਇਹਨਾਂ ਦੀ ਗੱਡੀ ਨਾ ਰੋਡ ਦੇ।
ਕਿਹੜੀ ਕਿਹੜੀ ਗੱਡੀ ਕਿਹੜੀ ਸੀ?
ਇਹਨਾਂ ਦੀ ਪਤਾ ਨਹੀਂ ਸਰ, ਗੱਡੀ ਤਾਂ ਖਤਮ ਹੋਈ ਪਈ ਸੀ ਬਿਲਕੁਲ।
ਸਵਾਰ ਕਿੰਨੇ ਸੀਗੇ ਗੱਡੀ?
ਸ਼ਾਇਦ ਪੰਜ ਜਣੇ ਸੀ ਗੱਡੀ 'ਚ।
ਪੰਜਾਂ ਚੋਂ? ਅ,
ਪੰਜਾਂ ਤੋਂ ਸਾਡੇ ਤੋਂ ਪਹਿਲੇ ਚਾਰ ਸ਼ਿਫਟ ਹੋ ਗਏ ਸੀ, ਪੰਜਵਾਂ ਅਸੀਂ ਲੈ ਕੇ ਆਏ ਹਾਂ ਜੀ।
ਪੰਜੋ ਜੈਂਟਸ ਨੇ?
ਅ, ਸ਼ਾਇਦ ਕੁੜੀ ਵੀ ਸੀ ਨਾਲ।
ਡੈਥ?
ਦੱਸਿਆ ਗਿਆ ਡੈਥ ਤਿੰਨ ਦੀ ਤਾਂ ਇੱਥੇ ਹੈਗੀ ਹੈ ਸਿਵਲ ਹਸਪੀਟਲ ਬਠਿੰਡਾ 'ਚ, ਬਾਕੀ ਦੋ ਦਾ ਪਤਾ ਨਹੀਂ ਸੀ ਗੱਡੀਆਂ ਕਿੱਥੇ ਲੈ ਕੇ ਗਈਆਂ।
ਪਰਿਵਾਰ ਆ ਗਏ ਮੌਕੇ ਤੇ?
ਨਹੀਂ, ਹਾਲੇ ਕੋਈ ਨਹੀਂ ਆਇਆ।
ਕਿੱਥੋਂ ਦੇ ਰਹਿਣ ਵਾਲੇ, ਕੁਝ ਪਤਾ ਹੈ?
ਆ, ਰਾਮਪੁਰਾ ਫੂਲ ਦੇ ਆ ਸ਼ਾਇਦ।
ਠੀਕ।
ਹਾਂਜੀ।
ਹਾਂਜੀ ਡਾਕਟਰ ਸਾਹਿਬ, ਇੱਕ ਐਕਸੀਡੈਂਟ ਹੋਇਆ ਹੈ ਲਹਿਰਾ ਬੇਗਾ ਟੋਲ ਪਲਾਜ਼ੇ ਕੋਲ, ਡੈੱਡ ਬੋਡੀਆਂ ਸਿਵਲ ਹਸਪੀਟਲ ਬਠਿੰਡਾ।
ਸਰ, ਸਾਡੇ ਕੋਲੇ ਸਹਾਰਾ ਜਨ ਸੇਵਾ ਤੇ ਇੱਕ ਸੌ ਅੱਠ ਐਂਬੂਲੈਂਸ ਦੁਆਰਾ ਤਿੰਨ ਡੈੱਡ ਬੋਡੀਜ਼ ਲਿਆਂਦੀਆਂ ਗਈਆਂ ਨੇ। ਉਹਨਾਂ ਦੇ ਦੱਸਣ ਮੁਤਾਬਕ ਲਹਿਰੇ ਬੇਗੇ ਟੋਲ ਪਲਾਜ਼ੇ ਕੋਲ ਐਕਸੀਡੈਂਟ ਹੋਇਆ ਜੀ ਇਹਨਾਂ ਦਾ। ਇਹਨਾਂ ਵਿੱਚੋਂ ਦੋ ਮੇਲ ਨੇ ਤੇ ਇੱਕ ਫੀਮੇਲ ਨੇ, ਤੇ ਉਹਨਾਂ ਦੇ ਦੱਸਣ ਮੁਤਾਬਕ ਤੇ ਅਸੀਂ ਜਦੋਂ ਆ ਕੇ ਦੇਖਿਆ, ਉਹਨਾਂ ਦੀ ਮੌਤ ਹੋ ਚੁੱਕੀ ਸੀ।
ਇਹਨਾਂ ਦੀ ਕਿੰਨੀ ਕੁ ਉਮਰ ਲੱਗ ਰਹੀ ਹੈ ਇਹਨਾਂ ਦੀ?
ਇਹਨਾਂ ਦੀ ਉਮਰ ਜੀ, ਅਹ, ਨਾਮ ਤਾਂ ਹਜੇ ਸਾਨੂੰ ਉਹਨਾਂ ਦੇ ਨਹੀਂ ਕਲੀਅਰ ਹੋਏ, ਆਇਡੈਂਟੀਟੀ ਹਜੇ ਨਹੀਂ ਪਤਾ ਲੱਗੀ, ਪਰ ਇਹਨਾਂ ਦੇਖਣ ਤੋਂ ਇਹਨਾਂ ਦੀ ਉਮਰ ਵੀਹ ਪੱਚੀ ਸਾਲਾਂ ਦੀ ਹੀ ਲੱਗ ਰਹੀ ਹੈ ਜੀ ਤਿੰਨਾਂ ਦੀ। ਹਾਂਜੀ, ਤਿੰਨਾਂ ਦੀ ਜੀ।
ਅੱਛਾ ਸਰ, ਹਾਲਾਤ ਕਿਸ ਤਰ੍ਹਾਂ ਦੇ ਸੀ ਜਦੋਂ ਆਏ, ਕਿਸ ਤਰ੍ਹਾਂ ਦੀ ਸੱਟਾਂ?
ਹਾਲਾਤ ਤਾਂ ਜੀ ਇੱਕ ਦੋ ਜਾਣਿਆਂ ਦੇ ਸਿਰ ਦੀਆਂ ਸੱਟਾਂ ਲੱਗ ਰਹੀਆਂ ਨੇ, ਬਾਕੀ ਪੋਸਟਮਾਰਟਮ ਤੋਂ ਵੀ ਆਪਾਂ ਕਲੀਅਰ ਕਰ ਪਾਵਾਂਗੇ ਕਿ ਮੌਤ ਦਾ ਕਾਰਨ ਕੀ ਰਿਹਾ। ਬਾਕੀ ਇਹਨਾਂ ਦੇ ਸਿਰ ਦੀਆਂ ਸੱਟਾਂ ਸੀਗੀਆਂ ਜਦੋਂ ਸਾਡੇ ਕੋਲ ਲਿਆਂਦਾ ਗਿਆ।
ਦੱਸਿਆ ਕੋਈ ਡਾਕੂਮੈਂਟਸ, ਕੋਈ ਪਤਾ ਲੱਗਿਆ ਐਡਰੈਸ ਕਿੱਥੋਂ ਦੇ ਹੈ?
ਸਰ, ਇੱਕ ਦਾ ਸਾਨੂੰ ਅਹ, ਕੋਈ ਪ੍ਰੂਫ ਮਿਲਿਆ ਹੈ, ਉਹਦੇ ਮੁਤਾਬਕ ਮੰਡੀ ਕਲਾਂ ਰਾਮਪੁਰਾ ਫੂਲ ਦੇ ਨੇੜੇ ਦੇ ਰਹਿਣ ਵਾਲੇ ਨੇ।
ਟੋਟਲ ਕਿੰਨੇ ਦੱਸੀ ਜਾ ਰਹੇ, ਤੁਹਾਨੂੰ ਪਤਾ ਹੈ ਸਰ ਇਸ ਬਾਰੇ?
ਸਰ, ਸਾਡੇ ਕੋਲ ਜੀ ਤਿੰਨ ਲਿਆਂਦੇ ਗਏ ਨੇ, ਦੋ ਮੇਲ ਤੇ ਇੱਕ ਫੀਮੇਲ।
ਠੀਕ ਹੈ ਸਰ, thank you.